ਹਾਂਜੀ ਬਈ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ A B S company ਦੇ ਦੋ ਜਰਸੀ ਦੇ ਟੌਪ ਦੇ ਬੁੱਲ ਲੈ ਕੇ ਆਏ ਆ, ਜਿਨ੍ਹਾਂ ਦੋਨਾਂ ਬੁੱਲਾਂ ਦਾ ਆਪਾਂ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਜੇ ਆਪਾਂ ਵੀਹ ਲੀਟਰ ਵਾਲੀ ਗਾਂ ਦੇ ਇਹਨਾਂ ਦਾ ਸੀਮਨ ਭਰਾਉਂਦੇ ਆ, ਸੋ ਅੱਗੇ ਜਾ ਕੇ ਫਸਟ ਲੈਕਟੇਸ਼ਨ ਤੇ ਇਹਨਾਂ ਦੀਆਂ ਵੱਛੀਆਂ ਜਦੋਂ ਆਉਣਗੀਆਂ, ਕਿੰਨਾ ਮਿਲਕ ਦੇ ਸਕਦੀਆਂ ਵਾ। ਤੇ ਤੁਹਾਨੂੰ ਇਹ ਵੀ ਦੱਸਾਂਗੇ ਅੰਕੜਿਆਂ ਨਾਲ ਕਿ ਕਿਹੜੇ ਬੁੱਲ ਦੀ ਕਿਹੜੇ ਬੁੱਲ ਦਾ ਤੁਸੀਂ ਸੀਮਨ ਭਰਾ ਸਕਦੇ ਆ ਆਪਣੀਆਂ ਗਾਵਾਂ ਦੇ, ਜੋ ਕਿ ਅੱਗੇ ਆਪਾਂ ਨੂੰ ਚੰਗਾ ਰਿਜ਼ਲਟ ਮਿਲ ਸਕੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਆ, ਦੋ ਬੁੱਲ A B S ਦੇ ਦੋਨੇ ਇੰਪੋਰਟਡ ਬੁੱਲ ਆ ਜਰਸੀ ਜਰਸੀ ਦੇ। ਇੱਕ ਹੈਗਾ ਜੀ A B S Romeo, ਸੋ ਦੂਸਰਾ ਹੈਗਾ ਜੀ ਜਰਸੀ ਦਾ ਬਿਗ ਸ਼ਾਟ। ਸੋ ਦੋਨੋਂ ਟੌਪ ਦੇ ਬੁੱਲ ਆ ਇਹ। ਸੋ ਇਹਨਾਂ ਦੇ ਆਪਾਂ ਤੁਹਾਨੂੰ ਅੰਕੜੇ ਦੱਸਦੇ। ਸਭ ਤੋਂ ਪਹਿਲਾਂ ਦੇਖੋ ਜੀ ਪ੍ਰੋਡਕਸ਼ਨ ਟ੍ਰੇਟਸ, ਜਿਸ ਵਿੱਚ ਸਭ ਤੋਂ ਪਹਿਲਾਂ ਦੇਖੋ ਜੀ ਮਿਲਕ ਰੋਮੀਓ ਬੁੱਲ ਦਾ, ਜੋ ਕਿ C D C B ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਨਵੇਂ ਡਾਟੇ ਆ, ਉਸ ਦੇ ਅਨੁਸਾਰ ਇਸ ਦਾ ਰੋਮੀਓ ਦਾ ਮਿਲਕ ਹੈਗਾ ਜੀ ਮਾਈਨਸ ਚਾਰ ਸੌ ਦੋ L B S। ਸੋ ਅੱਗੇ ਮਿਲਕ ਨੂੰ ਅੱਗੇ ਨਹੀਂ ਪ੍ਰੋਡਿਊਸ ਕਰੂਗਾ। ਸੋ ਮਾਈਨਸ ਚਾਰ ਸੌ ਦੋ L B S ਤੁਹਾਨੂੰ ਲਿਖਿਆ ਦਿਖਾਈ ਦੇ ਰਿਹਾ ਵਾ। ਉੱਨੀ ਹਜ਼ਾਰ ਦੋ ਸੌ ਉਨੱਤੀ ਟੋਟਲ L B S ਹੁੰਦਾ ਇਹਨਾਂ ਦਾ ਮਿਲਕ ਜਰਸੀ ਦਾ ਪੂਰੇ ਤਿੰਨ ਸੌ ਪੰਜ ਦਿਨਾਂ ਦਾ। ਜਿਸ ਤਰ੍ਹਾਂ ਆਪਣਾ ਐਚ ਐਫ ਦਾ ਹੁੰਦਾ ਵਾ ਛੱਬੀ ਹਜ਼ਾਰ ਤਿੰਨ ਸੌ ਅਠਾਈ, ਉਸੇ ਤਰ੍ਹਾਂ ਇਸ ਦਾ ਹੁੰਦਾ ਜੀ ਉੱਨੀ ਹਜ਼ਾਰ ਦੋ ਸੌ ਉਨੱਤੀ C D C B ਦੇ ਡਾਟੇ ਅਨੁਸਾਰ। ਸੋ ਇਸ ਵਿੱਚੋਂ ਆਪਾਂ ਚਾਰ ਸੌ ਦੋ ਮਾਈਨਸ ਕਰਨੇ L B S। ਸੋ ਉਸ ਨੂੰ ਆਪਾਂ ਦੋ ਪੁਆਇੰਟ ਦੋ ਤੇ ਡਿਵਾਈਡ ਕੀਤਾ, ਜੋ ਕਿ ਆਪਣੀ ਔਸਤ ਨਿਕਲ ਕੇ ਆ ਗਈ ਰੋਮੀਓ ਬੁੱਲ ਦੀ ਇੱਕ ਦਿਨ ਦੀ ਅਠਾਈ ਪੁਆਇੰਟ ਜ਼ੀਰੋ ਸੱਤ ਕਿਲੋਗ੍ਰਾਮ, ਠੀਕ ਹੈ ਜੀ। ਸੋ ਦੂਸਰੇ ਪਾਸੇ ਬਿਗ ਸ਼ਾਟ ਦੀ ਗੱਲ ਕਰੀਏ, ਉਸ ਦਾ ਹੈਗਾ ਜੀ ਪਲੱਸ ਦੋ ਸੌ ਇਕਿਆਸੀ L B S। ਸੋ ਇਸ ਨੂੰ ਆਪਾਂ ਐਡ ਕਰ ਦੇਣਾ ਉੱਨੀ ਹਜ਼ਾਰ ਦੋ ਸੌ ਉਨੱਤੀ ਵਿੱਚ ਦੋ ਸੌ ਇਕਿਆਸੀ L B S। ਇਸ ਦੀ ਐਵਰੇਜ ਆ ਗਈ ਉਨੱਤੀ ਪੁਆਇੰਟ ਜ਼ੀਰੋ ਸੱਤ ਕਿਲੋਗ੍ਰਾਮ ਇੱਕ ਦਿਨ ਦੀ। ਸੋ ਲਗਭਗ ਇੱਕ ਕਿਲੋਗ੍ਰਾਮ ਦਾ ਡਿਫਰੈਂਸ ਹੈਗਾ ਇੱਕ ਦਿਨ ਦਾ ਇਹਨਾਂ ਦੋਨਾਂ ਬੁੱਲਾਂ ਦੇ ਆਪਸ ਵਿੱਚ, ਠੀਕ ਹੈ ਜੀ। ਸੋ ਫੈਟ ਦੀ ਗੱਲ ਕਰੀਏ, ਫੈਟ ਹੈਗੀ ਰੋਮੀਓ ਦੀ ਜ਼ੀਰੋ ਪੁਆਇੰਟ ਜ਼ੀਰੋ ਨੌਂ ਪਰਸੈਂਟੇਜ, ਜੋ ਕਿ ਹੋ ਗਈ ਟੋਟਲ ਪੰਜ ਪੁਆਇੰਟ ਜ਼ੀਰੋ ਨੌਂ ਪਰਸੈਂਟੇਜ, ਠੀਕ ਹੈ ਜੀ। ਤੇ ਬਿਗ ਸ਼ਾਟ ਦੀ ਹੈਗੀ ਹੈ ਜ਼ੀਰੋ ਪੁਆਇੰਟ ਇੱਕ ਛੇ, ਜੋ ਕਿ ਹੋ ਗਈ ਪੰਜ ਪੁਆਇੰਟ ਇੱਕ ਛੇ ਪਰਸੈਂਟੇਜ। ਇਹ ਜੇ ਪਲੱਸ ਵਿੱਚ ਲਿਖੀ ਹੋਵੇ, ਜਿੰਨੀ ਵੀ ਪਲੱਸ ਵਿੱਚ ਲਿਖੀ ਹੋਈ ਹੈ ਜ਼ੀਰੋ ਤੋਂ ਉੱਪਰ ਜਾਂ ਜਾਂ ਇੱਕ ਲਿਖੀ, ਜਿੰਨੀ ਵੀ ਪਲੱਸ ਲਿਖੀ ਜ਼ੀਰੋ ਤੋਂ ਉੱਪਰ ਲਿਖੀ ਹੈ ਨਾ, ਉਹਨੂੰ ਆਪਾਂ ਪੰਜ ਦੇ ਵਿੱਚ ਐਡ ਕਰ ਦੇਣਾ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਆਪਣੀ ਫੈਟ ਹੁੰਦੀ ਹੈ ਪੰਜ ਜਾਂ ਚਾਰ ਪੰਜ ਜਿੰਨੀ ਵੀ ਆ, ਉਸ ਵਿੱਚ ਆਪਾਂ ਉਹਨਾਂ ਉਸ ਨੂੰ ਐਡ ਕਰ ਦੇਣਾ ਵਾ। ਸੋ ਜੇ ਮਾਈਨਸ ਵਿੱਚ ਹੋਵੇ ਫੈਟ ਕਿਸੇ ਵੀ, ਆਪਾਂ ਜੋ ਡਾਟਾ ਚੈੱਕ ਕਰਦੇ ਕਿਸੇ ਬੁੱਲ ਦੇ ਸੀਮਨ ਦਾ, ਜੇ ਮਾਈਨਸ ਵਿੱਚ ਹੋਵੇ ਤਾਂ ਉਨੀ ਹੀ ਫੈਟ ਉਸਦੀ ਪੰਜ ਤੋਂ ਘੱਟ ਆਊਗੀ, ਠੀਕ ਆ ਜੀ। ਸੋ ਪ੍ਰੋਟੀਨ ਦੀ ਗੱਲ ਕਰੀਏ, ਉਹ ਹੈਗਾ ਜ਼ੀਰੋ ਪੁਆਇੰਟ ਜ਼ੀਰੋ ਅੱਠ ਪਰਸੈਂਟੇਜ ਰੋਮੀਓ ਦਾ, ਤੇ ਜੋ ਕਿ ਟੋਟਲ ਹੋ ਗਿਆ ਤਿੰਨ ਪੁਆਇੰਟ ਚੁਰਾਸੀ ਪਰਸੈਂਟੇਜ। ਤੇ ਬਿਗ ਸ਼ਾਟ ਦਾ ਹੈਗਾ ਜੀ ਪਲੱਸ ਜ਼ੀਰੋ ਪੁਆਇੰਟ ਜ਼ੀਰੋ ਪੰਜ, ਜੋ ਕਿ ਹੋ ਗਿਆ ਜੀ ਤਿੰਨ ਪੁਆਇੰਟ ਉਣਾਸੀ ਪਰਸੈਂਟੇਜ। ਸੋ ਜੇ J P I ਦੀ ਗੱਲ ਕਰੀਏ, ਰੋਮੀਓ ਦਾ ਹੈਗਾ J P I ਤਿਰਾਨਵੇਂ, ਬਿਗ ਸ਼ਾਟ ਦਾ ਹੈਗਾ ਇੱਕ ਸੌ ਤੇਤੀ। ਸੋ ਤੁਸੀਂ J P I ਦੇ ਵਿੱਚ ਅੰਤਰ ਦੇਖ ਸਕਦੇ ਹੋ ਦੋਨਾਂ ਬੁੱਲਾਂ ਦਾ, ਲਗਭਗ ਚਾਲੀ J P I score ਦਾ ਡਿਫਰੈਂਸ ਦਿਖਾਈ ਦੇ ਰਿਹਾ ਵਾ, ਠੀਕ ਹੈ ਜੀ। ਸੋ J P I score ਹੁੰਦਾ ਜਰਸੀ ਪਰਫਾਰਮੈਂਸ ਇੰਡੈਕਸ, ਜਿਸ ਤਰ੍ਹਾਂ H F ਦਾ T P I ਹੁੰਦਾ ਵਾ, ਜੋ ਕਿ ਚੌਵੀ ਸੌ, ਪੱਚੀ ਸੌ, ਛੱਬੀ ਸੌ, ਸਤਾਈ ਸੌ ਜਿੰਨਾ ਵੀ ਹੁੰਦਾ ਵੱਧ ਤੋਂ ਵੱਧ, ਜਿਸ ਦੇ ਅਨੁਸਾਰ ਆਪਾਂ ਦੇਖ ਸਕਦੇ ਹਾਂ ਕਿ ਬੁੱਲ ਕਿੰਨੀ ਗੁਣਵੱਤਾ ਵਾਲਾ ਵਾ। ਸੋ ਉਸੇ ਤਰ੍ਹਾਂ ਇਸ ਵਿੱਚ ਹੁੰਦਾ jersey ਇੰਡੈਕਸ, ਠੀਕ ਹੈ ਜੀ। ਇਹ ਸਕੋਰ ਲਗਭਗ ਸੌ ਤੋਂ ਘੱਟ ਨਹੀਂ ਹੋਣਾ ਚਾਹੀਦਾ। ਜੇ ਸੌ ਤੋਂ ਘੱਟ ਆ ਤਾਂ ਬੁੱਲ ਵਿੱਚ ਉਨੀਆਂ ਗੁਣਵੱਤਾਵਾਂ ਠੀਕ ਹੋਣਗੇ, ਘੱਟ ਹੋਣਗੇ। ਜੇ ਸੌ ਹੋਵੇ, ਸੌ ਤੋਂ ਜਿੰਨਾ ਪਲੱਸ 'ਚ ਜਾਂਦਾ ਸਕੋਰ ਇਹ, ਉਨਾ ਹੀ ਬੁੱਲ ਨੂੰ ਆਪਾਂ ਵਧੀਆ ਮੰਨ ਸਕਦੇ ਹਾਂ, ਠੀਕ ਹੈ ਜੀ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਜੀ ਬਿੱਗ ਸ਼ਾਟ ਦੀ, ਆਪਾਂ ਡਾਟਰ ਦੇ ਬਿੱਗ ਸ਼ਾਟ ਦਾ ਸੀਮਨ ਭਰਾਉਂਦੇ ਆ ਵੀਹ ਲੀਟਰ ਵਾਲੀ ਗਾਂ ਦੇ। ਸੋ ਇਸ ਦੀ ਡਾਟਰ ਕਿੰਨਾ ਮਿਲਕ ਦੇ ਸਕਦੀ ਆ ਪਹਿਲੀ ਲੈਕਟੇਸ਼ਨ ਤੇ? ਸਭ ਤੋਂ ਬਾਅਦ ਦੇਖੋ ਜੀ, ਮਿਲਕ ਹੈਗਾ ਪਲੱਸ ਦੋ ਸੌ ਇਕਿਆਸੀ ਐਲ ਬੀ ਐਸ, ਜੋ ਕਿ ਆਪਾਂ ਐਡ ਕੀਤਾ ਉੱਨੀ ਹਜ਼ਾਰ ਦੋ ਸੌ ਉਨੱਤੀ ਵਿੱਚ, ਤੇ ਟੋਟਲ ਹੋ ਗਿਆ ਉੱਨੀ ਹਜ਼ਾਰ ਪੰਜ ਸੌ ਦਸ ਐਲ ਬੀ ਐਸ। ਉੱਨੀ ਹਜ਼ਾਰ ਪੰਜ ਸੌ ਦਸ ਨੂੰ ਆਪਾਂ ਦੋ ਪੁਆਇੰਟ ਦੋ ਡਿਵਾਈਡ ਕੀਤਾ, ਜੋ ਕਿ ਹੋ ਗਿਆ ਜੀ ਅਠਾਸੀ ਸੌ ਅਠਾਹਠ ਕਿਲੋਗ੍ਰਾਮ ਪੂਰੇ ਉਸ ਦੇ ਤਿੰਨ ਸੌ ਪੰਜ ਦਿਨਾਂ ਦਾ। ਉਸ ਨੂੰ ਤਿੰਨ ਸੌ ਪੰਜ ਡਿਵਾਈਡ ਕੀਤਾ, ਜੋ ਕਿ ਹੋ ਗਈ ਉਨੱਤੀ ਪੁਆਇੰਟ ਜ਼ੀਰੋ ਸੱਤ ਦੀ ਔਸਤ ਆ ਗਈ ਆਪਣੀ। ਸੋ ਵੀਹ ਲੀਟਰ ਵਾਲੀ ਗਾਂ ਪਲੱਸ ਉਨੱਤੀ ਪੁਆਇੰਟ ਜ਼ੀਰੋ ਸੱਤ, ਇਸ ਦੀ ਹੈਗੀ ਰਿਲਾਇਬਿਲਟੀ ਸਤੱਤਰ ਪਰਸੈਂਟੇਜ, ਠੀਕ ਹੈ ਜੀ। ਸੋ ਆਪਾਂ ਉਨੱਤੀ ਪੁਆਇੰਟ ਜ਼ੀਰੋ ਸੱਤ ਨੂੰ ਸਤੱਤਰ ਨਾਲ ਗੁਣਾ ਕਰਨਾ ਵਾ, ਤੇ ਜੋ ਕਿ ਟੋਟਲ ਹੋ ਗਿਆ ਬੱਤੀ ਪੁਆਇੰਟ ਜ਼ੀਰੋ ਤੇਤੀ, ਵਿੱਚ ਵੀਹ ਐਡ ਕੀਤਾ, ਡਿਵਾਈਡ ਬਾਈ ਦੋ ਹੋ ਗਿਆ। ਸੋ ਇੱਕੀ ਪੁਆਇੰਟ ਸੋਲਾਂ ਦੀ ਔਸਤ ਆ ਗਈ ਜੀ ਆਪਣੀ ਫਸਟ ਲੈਕਟੇਸ਼ਨ ਤੇ, ਜੇ ਆਪਾਂ ਬਿੱਗ ਸ਼ਾਟ ਦਾ ਸੀਮਨ ਭਰਾਉਂਦੇ ਹਾਂ ਵੀਹ ਲੀਟਰ ਵਾਲੀ ਗਾਂ ਦੇ। ਫੈਟ ਆਊਗੀ ਉਸ ਦੇ ਨਾਲ ਆਪਣੀ ਪੰਜ ਪੁਆਇੰਟ ਸੋਲਾਂ ਪਰਸੈਂਟੇਜ। ਸੋ ਜੇ ਆਪਾਂ ਇਹਨਾਂ ਅੰਕੜਿਆਂ ਨੂੰ ਨੜਿਨਵੇਂ ਪਰਸੈਂਟ ਵੀ ਮੰਨਦੇ ਹਾਂ, ਜਾਂ ਚਲੋ ਸੌ ਪਰਸੈਂਟ ਵੀ ਮੰਨਦੇ ਹਾਂ ਵੀ ਇਹ ਅੰਕੜੇ ਸੌ ਪਰਸੈਂਟ ਦੇ ਹਿਸਾਬ ਨਾਲ ਆਪਾਂ ਨੂੰ ਰਿਜ਼ਲਟ ਮਿਲੂਗਾ ਇਹਨਾਂ ਦਾ, ਸੋ ਤਾਂ ਵੀ ਵੀਹ ਲੀਟਰ ਵਾਲੀ ਗਾਂ ਦੀ ਜੋ ਕਿ ਵੱਛੀ ਆਊਗੀ, ਉਹ ਆਪਾਂ ਨੂੰ ਚੌਵੀ ਤੋਂ ਪੱਚੀ ਲੀਟਰ ਇੱਕ ਦਿਨ ਦਾ ਮਿਲਕ ਦੇ ਸਕਦੀ ਆ, ਠੀਕ ਆ ਜੀ। ਸੋ ਜਿਸ ਤਰ੍ਹਾਂ ਤੁਸੀਂ ਥੱਲੇ ਲਿਖਿਆ ਪੜ੍ਹ ਵੀ ਸਕਦੇ ਆ, ਚੌਵੀ ਪੁਆਇੰਟ ਪੰਜ ਲੀਟਰ ਔਸਤ ਪਹਿਲੀ ਲੈਕਟੇਸ਼ਨ ਦੇ ਇੱਕ ਦਿਨ ਦਾ। ਸੋ ਜਿਵੇਂ ਜਿਵੇਂ ਅੱਗੇ ਜਾਊਗੀ, ਉਵੇਂ ਉਵੇਂ ਇਹ ਮਿਲਕ ਇੰਪਰੂਵਮੈਂਟ ਹੁੰਦਾ ਜਾਊਗਾ, ਦੂਸਰੇ ਸੂਏ, ਤੀਸਰੇ ਸੂਏ। ਸੋ ਦੂਸਰੇ ਆਪਣਾ ਜੋ ਬੁੱਲ ਹੈਗਾ ਵਾ ਰੋਮੀਓ ਦਾ, ਉਸ ਦਾ ਵੀ ਤਕਰੀਬਨ ਸੇਮ ਡਾਟਾ ਹੀ ਆ। ਸੋ ਇਸ ਕਰਕੇ ਆਪਾਂ ਇੱਕ ਬੁੱਲ ਦਾ ਹੀ ਤੁਹਾਨੂੰ ਦੱਸਤਾ, ਉਸ ਦਾ ਵੀ ਲਗਭਗ ਸੇਮ ਹੀ ਆ, ਕੋਈ ਜ਼ਿਆਦਾ ਅੰਤਰ ਨਹੀਂ ਹੈਗਾ, ਠੀਕ ਹੈ ਜੀ। ਇਸ ਤੋਂ ਅੱਗੇ ਜੇ ਪ੍ਰੋਡਕਸ਼ਨ ਟ੍ਰੇਸ ਵਿੱਚ ਆਪਾਂ ਦੇਖੀਏ, ਜਿਸ ਵਿੱਚ ਸਭ ਤੋਂ ਪਹਿਲਾਂ ਦੇਖੋ ਜੀ ਪ੍ਰੋਡਕਟਿਵ ਲਾਈਫ ਹੋ ਗਈ, ਜੋ ਕਿ ਹੋ ਗਈ ਰੋਮੀਓ ਦੀ ਹੈਗੀ ਆ ਦੋ ਪੁਆਇੰਟ ਨੌਂ ਮੰਥ ਤੇ ਬਿੱਗ ਸ਼ਾਟ ਦੀ ਹੈਗੀ ਆ ਇੱਕ ਪੁਆਇੰਟ ਨੌਂ ਮੰਥ, ਠੀਕ ਆ। ਇਸ ਵਿੱਚ ਰੋਮੀਓ ਦੀ ਪ੍ਰੋਡਕਟਿਵ ਲਾਈਫ ਜ਼ਿਆਦਾ ਆ ਰਹੀ ਹੈ ਬਿੱਗ ਸ਼ਾਟ ਤੋਂ। ਤੇ ਇਸ ਤੋਂ ਅੱਗੇ ਜੇ ਆਪਾਂ ਡੀ ਪੀ ਆਰ ਦੀ ਗੱਲ ਕਰੀਏ, ਪਲੱਸ ਦੋ ਪੁਆਇੰਟ ਜ਼ੀਰੋ ਤੇ ਬਿੱਗ ਸ਼ਾਟ ਦਾ ਹੈਗਾ ਜ਼ੀਰੋ ਪੁਆਇੰਟ ਦੋ ਪਲੱਸ ਵਿੱਚ। ਇਸ ਵਿੱਚ ਆਪਣਾ ਲਿਖਿਆ ਹੋਇਆ ਵਾ ਬਈ ਤੁਸੀਂ ਦੇਖੋ ਡੀ ਪੀ ਆਰ ਪਲੱਸ ਦੋ ਪੁਆਇੰਟ ਜ਼ੀਰੋ ਤੇ ਲਿਖਿਆ ਹੋਇਆ ਬਰੈਕਟਾਂ ਵਿੱਚ ਤਰੇਹਠ ਦਿਨ, ਠੀਕ ਆ ਜੀ। ਇਸ ਦਾ ਇਹ ਮਤਲਬ ਆ ਵੀ ਜੋ ਰੋਮੀਓ ਬੁੱਲ ਦੀਆਂ ਵੱਛੀਆਂ ਵਾ, ਜਦੋਂ ਉਹ ਸੂਣਗੀਆਂ ਪਹਿਲੇ ਸੂਏ, ਉਸ ਤੋਂ ਬਾਅਦ ਸੂਣ ਤੋਂ ਬਾਅਦ ਲਗਭਗ ਤਰੇਹਠ ਦਿਨਾਂ ਬਾਅਦ ਉਹ ਕਨਸੀਵ ਕਰ ਸਕਦੀਆਂ ਵਾ, ਉਸ ਦੇ ਵਾਸਤੇ ਰੈਡੀ ਹੋਣਗੀਆਂ ਉਹ, ਠੀਕ ਆ ਜੀ। ਤਰੇਹਠ ਦਿਨ ਲਗਭਗ ਦੋ ਮਹੀਨੇ ਬਣ ਗਏ। ਤੇ ਦੂਸਰੇ ਪਾਸੇ ਬਿੱਗ ਸ਼ਾਟ ਦੀ ਗੱਲ ਕਰੀਏ, ਉਸ ਦੇ ਹੈਗੇ ਜੀ ਇਕਹੱਤਰ ਦਿਨ। ਸੋ ਇਸ ਵਿੱਚ ਲਗਭਗ ਇੱਕ ਹਫ਼ਤੇ ਦਾ ਡਿਫਰੈਂਸ ਤੁਹਾਨੂੰ ਦਿਖਾਈ ਦੇ ਸਕਦਾ ਵਾ ਵੀ ਸੂਣ ਤੋਂ ਬਾਅਦ ਇੰਨੇ ਦਿਨਾਂ ਬਾਅਦ ਆਪਾਂ ਉਸ ਨੂੰ ਉਹ ਕਨਸੀਵ ਕਰ ਸਕਦੀਆਂ ਡੀ ਪੀ ਆਰ ਦੇ ਅਨੁਸਾਰ। ਸੋ ਸੋਮੈਟਿਕ ਸੈੱਲ ਸਕੋਰ ਹੋ ਗਿਆ ਜੀ ਦੋ ਪੁਆਇੰਟ ਨੌਂ ਪੰਜ ਰੋਮੀਓ ਦਾ ਤੇ ਦੋ ਪੁਆਇੰਟ ਤਿੰਨ ਤਿੰਨ ਹੋ ਗਿਆ ਬਿੱਗ ਸ਼ਾਟ ਦਾ। ਸੀ ਸੀ ਆਰ ਦੋ ਪੁਆਇੰਟ ਇੱਕ ਤੇ ਬਿੱਗ ਸ਼ਾਟ ਦਾ ਹੈਗਾ ਜ਼ੀਰੋ ਪੁਆਇੰਟ ਜ਼ੀਰੋ। ਐਚ ਸੀ ਆਰ ਹੈਗਾ ਜੀ ਇੱਕ ਪੁਆਇੰਟ ਅੱਠ ਰੋਮੀਓ ਬੁੱਲ ਦਾ ਤੇ ਬਿੱਗ ਸ਼ਾਟ ਦਾ ਹੈਗਾ ਇੱਕ ਪੁਆਇੰਟ ਪੰਜ। ਸੋ ਲਿਵਾਬਿਲਿਟੀ ਹੈਗੀ ਆ ਦੋ ਪੁਆਇੰਟ ਤਿੰਨ ਰੋਮੀਓ ਬੁੱਲ ਦੀ ਤੇ ਬਿੱਗ ਸ਼ਾਟ ਦੀ ਹੈਗੀ ਜ਼ੀਰੋ ਪੁਆਇੰਟ ਜ਼ੀਰੋ। ਸੋ ਲਿਵਾਬਿਲਿਟੀ ਵਿੱਚ ਵੀ ਰੋਮੀਓ ਬੁੱਲ ਅੱਗੇ ਜਾ ਰਿਹਾ ਵਾ। ਇਸ ਦਾ ਮਤਲਬ ਹੁੰਦਾ ਵਾ ਕਿ ਜੋ ਰੋਮੀਓ ਬੁੱਲ ਦੀਆਂ ਵੱਛੀਆਂ ਹੋਣਗੀਆਂ, ਉਹ ਆਮ ਔਸਤ ਗਾਂ ਨਾਲੋਂ ਦੋ ਤੋਂ ਤਿੰਨ ਮਹੀਨੇ ਵੱਧ ਚਿਰ ਜਿਉਂਦੀਆਂ ਰਹਿਣਗੀਆਂ, ਠੀਕ ਹੈ ਜੀ।
ਇਸ ਤੋਂ ਅੱਗੇ ਜੇ ਕਨਫਰਮੇਸ਼ਨ ਟ੍ਰੇਟਸ ਦੀ ਗੱਲ ਕਰੀਏ, ਜਿਸ ਵਿੱਚ ਪੀ ਟੈਟ ਸਕੋਰ ਹੋ ਗਿਆ ਰੋਮੀਓ ਬੁੱਲ ਦਾ ਜ਼ੀਰੋ ਪੁਆਇੰਟ ਚਾਲੀ ਤੇ ਬਿਗ ਸ਼ਾਟ ਦਾ ਹੈਗਾ ਜ਼ੀਰੋ ਪੁਆਇੰਟ ਤਿੰਨ, ਤੇ ਜਰਸੀ ਅੰਡਰ ਇੰਡੈਕਸ ਹੋ ਗਿਆ, ਜੋ ਕਿ ਲੇਵੇ ਦਾ ਸਕੋਰ ਹੋ ਗਿਆ, ਪੰਦਰਾਂ ਪੁਆਇੰਟ ਨੱਬੇ ਹੋ ਗਿਆ ਰੋਮੀਓ ਦਾ ਤੇ ਤੇਰਾਂ ਪੁਆਇੰਟ ਦੋ ਹੋ ਗਿਆ ਜੀ ਬਿਗ ਸ਼ਾਟ ਦਾ। ਤੇ ਸਟੇਚਰ ਹੈਗਾ ਮਾਈਨਸ ਇੱਕ ਪੁਆਇੰਟ ਦਸ ਸ਼ਾਰਟ ਹੈਗਾ ਜੀ ਰੋਮੀਓ ਬੁੱਲ ਦਾ, ਸਟੇਚਰ ਸ਼ਾਰਟ ਆ, ਇਸ ਦੀਆਂ ਵੱਛੀਆਂ ਜੋ ਹੋਣਗੀਆਂ ਛੋਟੇ ਕੱਦ ਕਾਠ ਦੀਆਂ ਹੋਣਗੀਆਂ, ਤੇ ਬਿਗ ਸ਼ਾਟ ਦਾ ਹੈਗਾ ਜ਼ੀਰੋ ਪੁਆਇੰਟ ਛੇ ਟਾਲ। ਸੋ ਪ੍ਰਾਈਸ ਦੀ ਗੱਲ ਕਰੀਏ, ਦੋਨਾਂ ਬੁੱਲਾਂ ਦਾ ਸੇਮ ਪ੍ਰਾਈਸ ਆ, ਬਾਈ ਸੌ ਰੁਪਿਆ ਸੈਕਸਡ ਦਾ ਤੇ ਸਾਢੇ ਅੱਠ ਸੌ ਰੁਪਿਆ ਹੈਗਾ ਜੀ ਕਨਵੈਨਸ਼ਨਲ ਸੀਮਨ ਦਾ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਜਰਸੀ ਨਸਲ ਦੇ ਟੌਪ ਦੇ ਦੋ ਬੁੱਲ A B S ਦੇ, ਰੋਮੀਓ ਵਰਸਸ ਬਿਗ ਸ਼ਾਟ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।